ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਇੱਕ ਨਗੀਨਾ ਦਿਖਾਵਾਂਗੇ ਤੇ ਸ਼ੇਅਰ ਕਰ ਦਿਓ ਸਾਰੇ ਭਰਾ, ਖਾਸ ਕਰ ਉਹ ਭਰਾ ਜਿਹੜੇ ਪਸ਼ੂਆਂ ਨੂੰ ਪਿਆਰ ਕਰਦੇ ਆ, ਜਿਨ੍ਹਾਂ ਦਾ ਦਿਲੋਂ ਪਿਆਰ ਹੈ ਪਸ਼ੂਆਂ ਨਾਲ। ਜਿਨ੍ਹਾਂ ਨੇ ਤਾਂ ਚਲੋ ਵਪਾਰ ਵਾਸਤੇ ਰੱਖਿਆ ਉਹਨਾਂ ਨੂੰ ਨਹੀਂ ਆਪਾਂ ਕਹਿੰਦੇ, ਪਰ ਜਿਹੜੇ ਵਾਕਈ ਪਸ਼ੂਆਂ ਨਾਲ ਦਿਲ ਮਿਲਾ ਕੇ ਰੱਖਦੇ ਆ ਉਹ ਭਰਾ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਅੱਜ ਦੀ ਵੀਡੀਓ ਬਾਈ ਆਪਾਂ ਸੇਖਾਂ ਕਲਾਂ ਪਿੰਡ ਹੈ ਬਾਈ ਦਾ, ਲੱਖਾ ਬਾਈ ਦਾ ਨਾਂ ਹੈ। ਤੇ ਬਾਈ ਨੂੰ ਕਾਫੀ ਟਾਈਮ ਹੋ ਗਿਆ ਬਾਈ ਪਸ਼ੂ ਰੱਖਦੇ ਨੂੰ, ਬਹੁਤ ਜ਼ਿਆਦਾ ਚੰਗੇ ਬਰੀਡ ਘਰੇ ਤਿਆਰ ਕਰ ਰੱਖੀ ਹੈ ਬਾਈ ਨੇ। ਤੇ ਤੁਸੀਂ ਨਾ ਮੇਲਿਆਂ ਦੇ ਵਿੱਚ ਵੀ ਵੀਡੀਓ ਦੇਖੀਆਂ ਹੋਣਗੀਆਂ ਬਾਈਆਂ ਦੀਆਂ ਵੀ ਬਾਈ ਨੇ ਇੱਕ ਕੱਟੀ ਤਿਆਰ ਕੀਤੀ ਹੈਗੀ ਨਵਾਬ ਬੁੱਲ ਦੀ। ਤੇ ਆਹ ਦੇਖ ਸਕਦੇ ਹੋ ਵੀ ਮਗਰ ਮਗਰ ਤੁਰੀ ਫਿਰਦੀ ਹੈ, ਕੋਈ ਰੱਸਾ ਨਹੀਂ ਪਾਇਆ, ਕੋਈ ਗਾਨੀ ਨਹੀਂ ਗਲ ਦੇ ਵਿੱਚ, ਤੇ ਮਗਰ ਮਗਰ ਭਰਾ ਦੇ ਤੁਰੀ ਫਿਰਦੀ ਹੈ। ਜਦੋਂ ਵੀ ਜਾਂਦਾ ਖੇਤ ਜਾਂਦਾ ਹੈਗਾ, ਸੈਰ ਕਰਨ ਜਾਂਦਾ ਆਸੇ ਪਾਸੇ ਜਿੱਥੇ ਵੀ ਜਾਵੇ, ਤੇ ਬਾਈ ਦੇ ਨਾਲ ਨਾਲ ਹੀ ਤੁਰੀ ਫਿਰਦੀ ਹੈ। ਯਾਰ ਬਹੁਤ ਜ਼ਿਆਦਾ ਮਨ ਨੂੰ ਨਾ ਇੱਕ ਸੰਤੁਸ਼ਟੀ ਹੁੰਦੀ ਹੈ, ਖਾਸ ਕਰ ਉਹ ਭਰਾਵਾਂ ਦੇ ਜਿਹੜੇ ਪਸ਼ੂਆਂ ਨਾਲ ਸ਼ੌਂਕ ਰੱਖਦੇ ਆ, ਕੁੱਤਿਆਂ ਦਾ ਸ਼ੌਂਕ ਹੈ, ਘੋੜੀਆਂ ਦਾ ਸ਼ੌਂਕ ਹੈ। ਆਹ ਦੇਖ ਸਕਦੇ ਹੋ ਨਾ ਵੀ ਇੱਕ ਇਹਦੇ ਤੋਂ ਨਾ ਪਿਆਰ ਦਾ ਸਬੂਤ ਮਿਲਦਾ। ਬਾਈ ਨੇ ਬਾਕੀ ਚੀਜ਼ ਸਾਂਭੀ ਹੈਗੀ। ਤੇ ਬਾਈ ਨੇ ਨਾ ਇੱਕ ਦੋ ਵੀਡੀਓ 'ਚ ਵੀ ਇਹ ਗੱਲ ਕਹੀ ਹੈ, ਕਹਿੰਦਾ ਵੀ ਬੰਦੇ ਨਾਲੋਂ ਵੱਧ ਪਿਆਰ ਕਰਦੇ ਜਾਨਵਰ, ਤੇ ਇਹ ਗੱਲ ਸਹੀ ਹੈ ਬਾਈ, ਅਸਲੀਅਤ ਹੈ। ਆਹ ਦੇਖ ਸਕਦੇ ਹੋ ਹਨਾ। ਤੇ ਲਗਭਗ ਸਾਲ ਦੀ ਕੱਟੀ ਆ ਬਾਈ। ਤੇ ਧਨੌਲੇ ਮੇਲਾ ਜਿਹੜਾ ਹੋਇਆ ਸੀ ਬੀ ਐਫ ਏ, ਉੱਥੋਂ ਇਹ ਚੌਥੇ ਨੰਬਰ 'ਤੇ ਵੀ ਆਈ ਹੈ। ਤੇ ਬਾਈ ਦੇ ਦੱਸਣ ਮੁਤਾਬਕ ਕਹਿੰਦਾ ਵੀ ਬਹੁਤ ਜ਼ਿਆਦਾ ਕੱਟੀਆਂ ਸੀਗੀਆਂ, ਸੌ ਡੇਢ ਸੌ ਪਸ਼ੂ ਦੇ ਵਿੱਚੋਂ ਨਾਮ ਆ ਜਾਣਾ ਤਾਂ ਚੌਥਾ ਨਾਮ ਆ ਜਾਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਵੀ। ਬਾਕੀ ਪਿਆਰ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ। ਤੇ ਇਹ ਚੀਜ਼ਾਂ ਜਿਹੜੀਆਂ ਇਹ ਖਰੀਦੀਆਂ ਨਹੀਂ ਜਾ ਸਕਦੀਆਂ, ਇਹ ਬਣਾਈਆਂ ਜਾ ਸਕਦੀਆਂ ਪਿਆਰ ਨਾਲ। ਤੇ ਬਾਈ ਨੇ ਖਰੀਦੀ ਨਹੀਂ, ਬਾਈ ਦੀ ਘਰ ਦੀ ਹੈ। ਤੇ ਬਾਈ ਕਹਿੰਦਾ ਵੀ ਵੇਚਣ ਦੀ ਵੀ ਕੋਈ ਸਕੀਮ ਨਹੀਂ ਯਾਰ। ਦੇਖ ਸਕਦੇ ਹੋ ਹੁਣ ਆਹ ਦੇਖੋ ਬਾਈ ਜਿੰਨੇ ਗੇੜੇ ਲਾਊਗਾ ਤੁਹਾਡੇ ਸਾਹਮਣੇ, ਤੇ ਬਾਈ ਦੇ ਨਾਲ ਨਾਲ ਰਹਿਣਾ ਇਸਨੇ। ਤੇ ਘਰੇ ਵੀ ਬਾਈ ਕਹਿੰਦਾ ਵੀ ਇਹਦਾ ਹੀ ਪਿਆਰ ਹੈਗਾ ਘਰੇ ਵੀ, ਠੀਕ ਹੈ, ਹੋਰ ਪਰਿਵਾਰ ਦੇ ਮੈਂਬਰਾਂ ਨਾਲ ਨਹੀਂ ਇੰਨਾ ਜਿੰਨਾ ਬਾਈ ਨਾਲ, ਕਿਉਂਕਿ ਬਾਈ ਨੇ ਬਾਈ ਪਾਲੀ ਆ ਹੈ ਨਾ ਸ਼ੌਂਕ ਨਾਲ। ਦੇਖ ਸਕਦੇ ਹੋਗੇ ਬਾਈ ਕਹਿੰਦਾ ਵੀ ਘਰੇ ਵੀ ਰੋਟੀ ਰਾਟੀ ਖਾਣੀ ਹੈ ਇਸਨੇ, ਕੁਛ ਵੀ ਖਾਣਾ ਹੈਗਾ ਹੈ ਨਾ, ਤੇ ਬਾਈ ਕੋਲੇ ਆ ਕੇ ਬਾਈ ਦੇ ਹੱਥ ਨਾਲ ਖਾਂਦੀ ਹੈ। ਤੇ ਇਹ ਹੁੰਦਾ ਬਾਈ ਸਕੂਨ ਇੱਕ। ਪਸ਼ੂ ਸਾਰੇ ਰੱਖਦੇ ਹੈਗੇ ਜਾਨਵਰ, ਇੱਕ ਨਾ ਇੱਕ ਭਰਾ ਨੇ ਤਾਂ ਰੱਖਣੇ ਹੈਗੇ ਪਸ਼ੂ ਪਸ਼ੂ ਬਣਾ ਕੇ, ਤੇ ਇੱਕ ਨੇ ਰੱਖਣੇ ਆ ਉਹ ਮੋਹ ਪਿਆਰ ਨਾਲ, ਜਿਵੇਂ ਬਾਈ ਲੱਖੇ ਦੇ ਰੱਖੇ ਹੋਏ ਆ ਦੇਖੋ। ਤੇ ਇਹ ਹੁੰਦਾ ਇੱਕ ਪਿਆਰ ਹੈ ਨਾ, ਇਹਦੇ ਨਾਲ ਪੋਜ਼ੀਟਿਵ ਐਨਰਜੀ ਮਿਲਦੀ ਆ ਬਈ ਆਪਾਂ ਨੂੰ, ਬੰਦੇ ਨੂੰ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਜਿਹੜੀਆਂ ਰਿਸਰਚਾਂ ਹੋਈਆਂ ਤੇ ਉਹ ਵੀ ਕਹਿੰਦੇ ਵੀ ਜਿਹੜਾ ਬੰਦਾ ਵੀ ਜਾਨਵਰਾਂ ਦੇ ਬਹੁਤ ਨੇੜੇ ਰਹਿੰਦਾ ਉਹਨੂੰ ਬਿਮਾਰੀਆਂ ਠਮਾਰੀਆਂ ਘੱਟ ਲੱਗਦੀਆਂ। ਤੇ ਕਿਉਂਕਿ ਇਹ ਪੋਜ਼ੀਟਿਵ ਐਨਰਜੀ ਦਿੰਦੇ ਆ ਆਪਾਂ ਨੂੰ ਇੱਕ।
ਠੀਕ ਹੈ, ਦੇਖ ਸਕਦੇ ਹੋਗੇ ਜਦੋਂ ਆਪਾਂ ਇਹਨਾਂ ਨਾਲ ਅਟੈਚ ਹੁੰਦੇ ਹਾਂ ਹੈ ਨਾ, ਵੀ ਇਹਨਾਂ ਨਾਲ ਆਪਾਂ ਇੰਨਾ ਕੁ ਲਗਾਵ ਦੇ ਵਿੱਚ ਰਹਿੰਦੇ ਹੈਗੇ ਅਤੇ ਆਪਣੇ ਜਿਹੜੇ ਸਾਰੇ ਸੁੱਖ ਦੁੱਖ ਆ ਉਹ ਭੁੱਲ ਜਾਂਦੇ ਆ। ਅਤੇ ਬਾਕੀ ਨਵਾਬ ਦੀ ਸੀਮਨ ਤੋਂ ਬਾਈ ਨੇ ਕੱਟੀ ਤਿਆਰ ਕੀਤੀ ਹੈਗੀ, ਨਵਾਬ ਦਾ ਸੀਮਨ ਲਾਇਆ ਹੋਇਆ ਸੀਗਾ। ਮੱਝ ਵੀ ਚੰਗੇ ਦੁੱਧ ਦੀ ਹੈਗੀ। ਕਦੇ ਇੱਕ ਦਿਨ ਫੇਰ ਬਾਈ ਕੋਲੇ ਸਪੈਸ਼ਲ ਗੇੜਾ ਮਾਰ ਕੇ ਤੁਹਾਨੂੰ ਬਾਈ ਦੀ ਇੰਟਰਵਿਊ ਵੀ ਕਰਕੇ ਦਿਖਾਵਾਂਗੇ। ਅਤੇ ਬਾਕੀ ਮੇਲੇ ਦੇ ਵਿੱਚ ਵੀ ਬਾਈ ਦੇਖਿਆ ਹੈਗਾ, ਉੱਥੇ ਵੀ ਜਿਹੜੇ ਭਰਾ ਪਹੁੰਚੇ ਸੀ ਦੇਖੇ, ਬਾਕੀ ਭਰਾਵਾਂ ਨੇ ਵੀਡੀਓ ਰਾਹੀਂ ਦੇਖਿਆ ਹੋਊਗਾ ਘਰੇ ਬੈਠੇ ਨੇ ਵੀ ਇੰਨੇ ਕੁ ਜ਼ਿਆਦਾ ਪਸ਼ੂ ਸੀਗੇ ਅਤੇ ਇੰਨੇ ਕੁ ਜ਼ਿਆਦਾ ਮੰਨ ਕੇ ਚਲੋ ਉੱਥੇ ਬੰਦੇ ਸੀਗੇ ਅਤੇ ਇੰਨੇ ਕੁ ਪਸ਼ੂਆਂ ਦੇ ਵਿੱਚ ਇਹ ਡਰੀ ਨਹੀਂ, ਇਹ ਫਿਰ ਵੀ ਬਾਈ ਦੇ ਨਾਲ ਨਾਲ ਹਰੇਕ ਰਿੰਗ ਦੇ ਵਿੱਚ, ਠੀਕ ਹੈ, ਹਰੇਕ ਮੰਨ ਕੇ ਚੱਲ ਵੀ ਪਸ਼ੂਆਂ ਵਾਲੇ ਰਿੰਗ ਦੇ ਵਿੱਚ ਬਾਈ ਨੇ ਜਦੋਂ ਲੈ ਕੇ ਜਾਂਦਾ ਸੀ ਉੱਥੇ ਵੀ ਬਾਈ ਦੇ ਮਗਰ ਮਗਰ ਹੀ ਰਹੀ ਹੈ ਇਹ, ਠੀਕ ਹੈ, ਖੁੱਲ੍ਹੀ ਕੋਈ ਰੱਸਾ ਨਹੀਂ ਪਾਇਆ ਸੀ। ਅਤੇ ਬਾਈ ਕਹਿੰਦਾ ਵੀ ਅਸੀਂ ਦੋ ਟਰਾਲੀਆਂ ਲੈ ਕੇ ਜਾਂਦੇ ਹੁੰਦੇ ਹਾਂ, ਕਹਿੰਦਾ ਵੀ ਇਹ ਦੂਜੀ ਟਰਾਲੀ 'ਚ ਹੁੰਦੀਆਂ ਜਾਂ ਸਟੋਰੀ 'ਚ ਹੁੰਦੇ ਆ ਪਸ਼ੂ ਮੰਨ ਕੇ ਚੱਲ, ਅਤੇ ਉੱਥੋਂ ਵੀ ਕਹਿੰਦਾ ਇਹ ਰਿੰਗਦੀ ਹੈ, ਰੜਾਟ ਪਾਉਂਦੀ ਹੈ, ਕਹਿੰਦਾ ਬਾਹਰ ਜਾ ਕੇ ਜਦੋਂ ਬਾਹਰ ਲੈ ਜਾਂਦੇ ਮੇਲਿਆਂ 'ਚ ਲੈ ਜਾਂਦੇ ਹੈਗੇ, ਠੀਕ ਹੈ। ਉਹਦਾ ਕੀ ਮਤਲਬ ਹੁੰਦਾ ਬਾਈ, ਉਹ ਐਂ ਹੈ ਵੀ ਇਹਦਾ ਮੋਹ ਪਿਆਰ ਆ ਬਾਈ ਨਾਲ ਇੰਨਾ ਹੈ ਨਾ। ਅਤੇ ਬਾਕੀ ਬਾਈ ਬਹੁਤ ਵਧੀਆ ਬਰੀਡ 'ਤੇ ਕੰਮ ਕਰਦਾ ਹੈਗਾ, ਬਹੁਤ ਸੋਹਣੇ ਘਰੇ ਪਸ਼ੂ ਤਿਆਰ ਕਰ ਰੱਖੇ ਬਾਈ ਨੇ। ਬਾਕੀ ਮੈਂ ਸੁਣਨ 'ਚ ਮੈਨੂੰ ਆਇਆ ਸੀ ਵੀ ਬਾਈ ਨਾ ਸਾਹਣ ਵੀ ਬਾਈ ਨੇ ਇੱਕ ਕੱਟਾ ਵੀ ਪਾਲ ਕੇ ਮੰਨ ਕੇ ਚਲੋ ਉਹਦਾ ਵੀ ਸੀਮਨ ਜੇ ਕੋਈ ਭਰਾ ਲੈਣਾ ਚਾਹੁੰਦਾ, ਠੀਕ ਹੈ, ਉਹ ਵੀ ਬਾਈ ਦਿੰਦਾ ਹੈਗਾ। ਜੇ ਕਿਸੇ ਕੋਲੇ ਪੈਸੇ ਦੇਣ ਦੀ ਪਹੁੰਚ ਨਹੀਂ ਹੈਗੀ ਬਾਈ ਉਹਦੀ ਵੀ ਮੰਨ ਕੇ ਚੱਲ ਵੀ ਕਰੋਸਿੰਗ ਕਰਵਾਉਂਦਾ ਹੈਗਾ, ਠੀਕ ਹੈ। ਅਤੇ ਇਹ ਹੁੰਦਾ ਸੱਚੇ ਦਿਲੋਂ ਇੱਕ ਕਹਿ ਤਾਂ ਬਾਹਲੇ ਲੋਕ ਦਿੰਦੇ ਆ, ਪਰ ਉਹ ਹੁੰਦਾ ਸੱਚੇ ਦਿਲੋਂ ਇੱਕ ਸੇਵਾ ਕਰਨੀ ਪਸ਼ੂਆਂ ਦੀ, ਠੀਕ ਹੈ, ਬਿਨਾਂ ਲਾਲਚ ਤੋਂ। ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਪੰਜ ਸੱਤ ਸੌ ਤੋਂ ਘੱਟ ਅਗਲਾ ਸੀਮਨ ਹੀ ਨਹੀਂ ਦਿੰਦਾ, ਨਸਲ ਸੁਧਾਰ ਅਗਲਾ ਕਹਿ ਦਿੰਦਾ ਹੈ ਨਾ, ਪਰ ਬਾਈ ਬਾਕੀ ਨਸਲ ਬਾਈ ਨੂੰ ਐਂ ਲੱਗਦਾ ਵੀ ਯਾਰ ਆਪਾਂ ਸੁਧਾਰ ਗਏ ਪੰਜਾਬ ਦੇ ਵਿੱਚ। ਅਤੇ ਬਰਗਾੜੀ ਕੋਲੇ ਪਿੰ- ਪਿੰਡ ਹੈ ਬਾਈ ਦਾ ਸੇਖਾਂ ਕਲਾਂ। ਅਤੇ ਮੈਨੂੰ ਬਹੁਤ ਵਧੀਆ ਪਸੰਦ ਲੱਗੀ ਵੀਡੀਓ, ਜੇ ਤੁਹਾਨੂੰ ਲੱਗੀ ਬਾਈ ਸ਼ੇਅਰ ਜ਼ਰੂਰ ਮਾਰਿਓ, ਬਾਈ ਦਾ ਵੀ ਹੌਸਲਾ ਵਧੂਗਾ ਅਤੇ ਹੋਰ ਜਿਹੜੇ ਹੋਰ ਵੀ ਭਰਾ ਦੇਖਣਗੇ ਹੈ ਨਾ, ਉਹਨਾਂ ਨੂੰ ਵੀ ਸ਼ੌਂਕ ਜਾਗੂਗਾ, ਮੰਨ ਕੇ ਚੱਲ ਪਸ਼ੂਆਂ ਪ੍ਰਤੀ ਹੈ ਨਾ ਪਿਆਰ ਮੁਹੱਬਤ ਜਿਹੜੀ ਉਹ ਵਧੂਗੀ। ਆਹ ਦੇਖ ਸਕਦੇ ਹੋਗੇ ਕਿੰਨੇ ਗੇੜੇ ਬਾਈ ਨੇ ਲਾਤੇ ਅਤੇ ਮਗਰ ਮਗਰ ਰਹਿੰਦੀ ਹੈ, ਕੋਈ ਰੱਸਾ ਨਹੀਂ, ਇਹ ਹੁੰਦਾ ਮੋਹ ਪਿਆਰ, ਠੀਕ ਹੈ। ਅਤੇ ਹੁਣ ਤਾਂ ਬਾਈ ਅੱਜ ਕੱਲ੍ਹ ਤੁਹਾਨੂੰ ਪਤਾ ਜਵਾਕ ਨਹੀਂ ਕੋਈ ਕਰਦਾ ਕਿਸੇ ਦਾ, ਅਤੇ ਪਰ ਜੇ ਬਾਈ ਨੇ ਰੱਖੀ ਹੈ ਪਿਆਰ ਨਾਲ ਹੈ ਨਾ, ਵਧੀਆ ਸੇਵਾ ਕੀਤੀ ਹੈ, ਤਾਂ ਇਹ ਮੋਹ ਪਿਆਰ ਬਾਈ ਨਾਲ ਬਣਿਆ।